ਕੀ ਇਹ ਭਗਵੰਤ ਮਾਨ ਦੀ ਜੱਦੀ ਜਾਇਦਾਦ ਆ ਚੰਡੀਗੜ੍ਹ, ਜਿੱਥੇ ਸਾਨੂੰ ਵੜਨ ਨਹੀਂ ਦਿੰਦਾ? ਘੱਟੋ ਘੱਟ ਸਾਨੂੰ ਪੰਜਾਬ ਦੇ ਵਿੱਚ ਜਦੋਂ ਜਾਣੀ ਕਿ ਅਸੀਂ ਧਰਨੇ ਮੁਜ਼ਾਹਰੇ ਕਰਦੇ ਹਾਂ, ਉਹ ਤਾਂ ਕਹਿੰਦੇ ਮੰਗਾਂ ਸੈਂਟਰ ਨਾਲ ਨੇ ਗੀਆਂ, ਫਿਰ ਸਾਨੂੰ ਚੰਡੀਗੜ੍ਹ ਜਾਣ ਕਿਉਂ ਨਹੀਂ ਦਿੱਤਾ ਜਾਂਦਾ? ਅਸੀਂ ਆਪਦੀ ਸ਼ਾਂਤਮਈ ਪ੍ਰਦਰਸ਼ਨ ਕਰਨਾ ਸੀ ਉੱਥੇ, ਪਰ ਸਾਨੂੰ ਤੇ ਬਡਬਰ ਟੋਲ ਪਲਾਜ਼ੇ ਤੇ ਇਹਨਾਂ ਨੇ ਰੋਕ ਲਿਆ। ਚੰਡੀਗੜ੍ਹ ਉਹ ਲੋਕਾਂ ਦਾ ਹੈਗਾ ਜਿਹੜੇ ਉੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਦੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਾਇਆ ਇਹਨਾਂ ਸਰਕਾਰਾਂ ਨੇ ਹੈਗਾ। ਤੇ ਹੁਣ ਇਹ ਸਰਕਾਰਾਂ ਇਹ ਸਮਝਦੀ ਆ ਪਤਾ ਨਹੀਂ ਚੰਡੀਗੜ੍ਹ ਸਾਡਾ ਆਪਦੀ ਜੱਦੀ ਜਾਇਦਾਦ ਆ ਗਈ। ਜਾਣੀ ਕਿ ਅਸੀਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੇ ਆ, ਸਤਾਈ ਦੇ ਵਿੱਚ ਲੋਕ ਦੱਸਣਗੇ। ਜੇ ਤੈਨੂੰ ਲੱਗਦਾ ਪਤਾ ਨਹੀਂ ਸਾਡੇ ਬਾਨਵੇਂ ਐਮਐਲਏ ਜਿੱਤਿਆ ਤੇ ਨੇ, ਆਉਣ ਵਾਲਾ ਟਾਈਮ ਦੱਸੂ। ਕਦੇ ਅਕਾਲੀਆਂ ਕਾਂਗਰਸੀਆਂ ਨੂੰ ਇਹੀ ਭੁਲੇਖਾ ਸੀਗਾ, ਲੋਕਾਂ ਨੇ ਕੱਢਿਆਗਾ। ਹੁਣ ਇਹ ਭਗਵੰਤ ਮਾਨ ਦਾ ਭੁਲੇਖਾ ਲੋਕ ਕੱਢਣਗੇ ਆਉਣ ਵਾਲੇ ਟਾਈਮ ਦੇ ਵਿੱਚ।
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਪਹਿਲਾਂ ਵੀ ਸਰਕਾਰਾਂ ਆਈਆਂ ਨੇ, ਕਿਸਾਨਾਂ ਦੇ ਨਾਲ ਇੰਨਾ ਧੱਕਾ ਕਿਸੇ ਸਰਕਾਰ ਨੇ ਨਹੀਂ ਕੀਤਾ ਕਿ ਜਦੋਂ ਕਿਸੇ ਮੀਟਿੰਗ ਤੋਂ ਵੀ ਭੱਜ ਜਾਣਾ ਮੁੱਖ ਮੰਤਰੀ ਦਾ ਤੇ ਇੰਨੀ ਫੋਰਸ ਲਾ ਕੇ ਕਿਸਾਨਾਂ ਨੂੰ ਜਲੀਲ ਕਰਨਾ, ਕੱਲਿਆਂ ਕੱਲਿਆਂ ਨੂੰ ਫੜ ਕੇ ਥਾਣਿਆਂ 'ਚ ਜੇਲ੍ਹਾਂ 'ਚ ਤੁੰਨਣਾ, ਅਸੀਂ ਇਹਦੀ ਸਖਤ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ। ਤੇ ਅਸੀਂ ਆਪਦੇ ਹੱਕਾਂ ਦੀ ਖਾਤਰ, ਜੇਲ੍ਹਾਂ ਜੂਲਾਂ ਦਾ ਕੁਝ ਵੀ ਨਹੀਂ, ਅਸੀਂ ਆਪਦੇ ਹੱਕਾਂ ਦੀ ਖਾਤਰ ਹਰ ਕੁਰਬਾਨੀ ਦੇਣ ਲਈ ਜਿਹੜਾ ਕਿਸਾਨ ਹੈ ਉਹ ਤਿਆਰ ਹੈ। ਤੇ ਇਹ ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਵੀ ਇਹ ਕਿਸਾਨ ਹੈ ਜਿਹੜੇ ਪਿੱਛੇ ਹਟਣ ਵਾਲੇ ਨਹੀਂ ਹੈ।